ਵਿਰੋਧੀਆਂ ਨੇ ਅਧਿਕਾਰੀਆਂ ਤੇ ਲਾਏ ਐਨਓਸੀ ਜਾਰੀ ਕਰਨ ਲਈ ਖੱਜਲ ਖੁਆਰ ਕਰਨ ਦੇ ਦੋਸ਼। ਵਿਰੋਧੀਆਂ ਵੱਲੋਂ ਧਰਨਾ ਲਾਉਣ ਤੋਂ ਬਾਅਦ ਜਾਰੀ ਹੋਣੀਆਂ ਸ਼ੁਰੂ ਹੋਈਆਂ ਐਨਓਸੀ। ਅੱਜ ਸਥਾਨਕ ਬੀਡੀਪੀਓ ਆਫਿਸ ਜਲਾਲਾਬਾਦ ਵਿੱਚ ਵਿਰੋਧੀਆਂ ਨੂੰ ਪੰਚਾਇਤੀ ਇਲੈਕਸ਼ਨ ਲੜਨ ਲਈ ਐਨਓਸੀ ਜਾਰੀ ਕਰਾਉਣ ਲਈ ਵੱਡੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਇਨ੍ਹਾਂ ਗੱਲਾਂ ਦਾ ਦੋਸ਼ ਲਗਾਉਂਦੇ ਹੋਏ ਵੱਖ-ਵੱਖ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਉਹਨਾਂ ਕੋਲੋਂ ਕਾਗਜ਼ ਪੱਤਰ ਲੈ ਕੇ ਰੱਖ ਲਏ ਗਏ ਹਨ, ਬਾਅਦ ਵਿੱਚ ਫਾਈਲਾਂ ਗੁੰਮ ਹੋਣ ਦਾ ਬਹਾਨਾ ਲਾ ਕੇ ਐਨਓਸੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਜਿਸ ਦੇ ਵਿਰੋਧ ਵਿੱਚ ਕਾਂਗਰਸ, ਅਕਾਲੀ ਅਤੇ ਭਾਜਪਾ ਦੇ ਆਗੂਆਂ ਵੱਲੋਂ ਧਰਨਾ ਲਗਾਇਆ ਗਿਆ। ਆਓ ਦੇਖਦੇ ਹਾਂ ਧਰਨੇ ਤੇ ਬੈਠੇ ਹੋਏ ਆਗੂਆਂ ਨੇ ਕੀ ਇਲਜ਼ਾਮ ਲਗਾਏ।
ਦੇਖ ਰਿਹਾ ਕਿ ਜਿਸ ਤਰੀਕੇ ਦੇ ਨਾਲ ਲੱਗੇ ਹੋਏ ਨੇ ਤਗੜੇ ਹੋ ਕੇ, ਗਵਰਨਮੈਂਟ ਵੀ ਲੱਗੀ ਹੋਈ, ਇਹਨਾਂ ਦੇ ਐਮਐਲਏ ਵੀ ਲੱਗੇ ਹੋਏ ਨੇ ਔਰ ਉਹਨਾਂ ਦੇ ਨਾਲ ਸਾਰੇ ਅਫਸਰ ਵੀ ਸਾਥ ਦੇ ਰਹੇ ਨੇ, ਇਹ ਵੀ ਨਾਲ ਉਹਨਾਂ ਦੇ ਰਲੇ ਹੋਏ ਨੇ। ਅਸੀਂ ਚਾਹੁੰਦੇ ਹਾਂ ਕਿ ਪਾਰਦਰਸ਼ੀ ਤਰੀਕੇ ਦੇ ਨਾਲ ਜਿਹੜੀਆਂ ਵੋਟਾਂ ਪੈਣ, ਕੈਂਡੀਡੇਟ ਆਉਣ, ਜਿਹੜਾ ਲੜਨਾ ਚਾਹੁੰਦਾ ਉਹ ਲੜੇ, ਜਿਹੜਾ ਤੁਹਾਡੇ ਕੋਲ ਦਰਖਾਸਤ ਲੈ ਕੇ ਆਵੇ ਉਹਦਾ ਐਨਓਸੀ ਜਿਹੜਾ ਉਹਨੂੰ ਦਿਓ। ਜੇ ਉਹਦੇ ਵੱਲ ਕੋਈ ਤੁਹਾਡਾ ਬਕਾਇਆ ਤਾਂ ਤੁਹਾਡਾ ਬਕਾਇਆ ਦੇਣ ਦੇ ਵਾਸਤੇ ਤਿਆਰ ਹੈ। ਪਰ ਬਦਕਿਸਮਤ ਦੀ ਗੱਲ ਹੈ ਕਿ ਸਵੇਰ ਦੇ ਲੋਕ ਆ ਗੇੜੇ ਕੱਢ ਕੱਢ ਕੇ ਚਲੇ ਗਏ ਨੇ। ਆ ਸਾਡੇ ਚੇਅਰਮੈਨ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਰਹੇ ਨੇ ਆਪਣੇ ਬੱਬਲ ਜੀ, ਇਹਨਾਂ ਨੂੰ ਸਵੇਰ ਦੇ ਬੈਠੇ ਨੇ, ਸਾਡੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਬੈਠੇ ਨੇ, ਇੱਧਰ ਬੀਜੇਪੀ ਦੇ ਪ੍ਰਧਾਨ ਸਾਹਿਬ ਬੈਠੇ ਨੇ। ਅਸੀਂ ਸਾਰੇ ਬੈਠੇ ਹੋਏ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਤਾਨਾਸ਼ਾਹੀ ਦੇ ਨਾਲ ਇਹ ਲੋਕਾਂ ਨੂੰ ਜਿਹੜੇ ਇਹ ਨਹੀਂ ਦੇਣਾ ਚਾਹੁੰਦੇ ਐਨਓਸੀ, ਉਹਦੇ ਵਾਸਤੇ ਇੱਥੇ ਬੈਠੇ ਹਾਂ। ਸਾਰੇ ਅਫਸਰਾਂ ਦੇ ਨਾਲ ਵੀ ਗੱਲ ਹੋਈ ਹੈ ਔਰ ਬੀਡੀਓ ਇੱਕ ਪਾਸੇ ਕਹਿ ਰਿਹਾ ਕਿ ਮੈਂ ਦੇ ਦੇਣਾ, ਪਰ ਸਾਡੀ ਤਾਂ ਅਜੇ ਤੱਕ ਗੱਲ ਨਹੀਂ ਸੁਣੀ। ਔਰ ਉਹਦੇ ਵਾਸਤੇ ਮੈਂ ਡੀਸੀ ਫਾਜ਼ਿਲਕਾ ਦੇ ਨਾਲ ਵੀ ਗੱਲ ਕੀਤੀ ਹੈ, ਐਸਐਸਪੀ ਸਾਹਿਬ ਦੇ ਨਾਲ ਵੀ ਮੈਂ ਗੱਲ ਕਰ ਰਿਹਾ ਸੀ ਤੇ ਟੈਲੀਫੋਨ ਆਇਆ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਤੁਹਾਡੀ ਪੁਲਿਸ ਸਾਡੇ ਤੇ ਸਾਡੀ ਜਿਹੜੀ ਬੇਇੱਜ਼ਤੀ ਕਰਨਾ ਚਾਹੁੰਦੀ ਹੈ, ਇਹਨਾਂ ਨੂੰ ਤੁਸੀਂ ਟਿਕਾਓ, ਨਹੀਂ ਤਾਂ ਜਿਹੜਾ ਕੰਮ ਵੱਧ ਜਾਏਗਾ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਪਾਰਦਰਸ਼ੀ ਤੇ ਲੋਕਾਂ ਨੂੰ ਜਿਹੜੀ ਇਹ ਐਮਐਲਏ ਤੇ ਨਕੇਲ ਆਉਂਦੇ ਤੇ ਪਾਈ ਵੀ, ਪਰ ਦੂਜੇ ਪਾਸੇ ਭਗਵੰਤ ਮਾਨ ਨੂੰ ਆ ਪਤਾ ਨਹੀਂ ਕਿ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ, ਪੰਜਾਬ ਦੇ ਵਿੱਚ ਕਿਹੜੇ ਪਾਸੇ ਪੰਜਾਬ ਤਾਂ ਬਰਬਾਦੀ ਦੇ ਵੱਲ ਜਾ ਰਿਹਾ। ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਕਰਨ ਦਾ ਰਿਜ਼ਲਟ ਮਿਲਿਆ ਕਿ ਅਸੀਂ ਆਪਣੀ ਸਰਪੰਚੀ ਦੀ ਚੋਣ ਵੀ ਤੇ ਮੈਂਬਰੀ ਦੀ ਚੋਣ ਵੀ ਆਪਣੀ ਮਰਜ਼ੀ ਦੇ ਨਾਲ ਨਹੀਂ ਲੜ ਸਕਦੇ। ਇਹਦੇ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ ਔਰ ਉਹਦੇ ਵਾਸਤੇ ਮੈਂ ਇਹੋ ਬੇਨਤੀ ਕਰਨਾ ਕਿ ਪ੍ਰਸ਼ਾਸਨ ਸਭ ਤੋਂ ਪਹਿਲਾਂ ਤਾਂ ਇਹ ਗੱਲ ਨੂੰ ਫੌਰੀ ਤੌਰ ਤੇ ਐਨਓਸੀ ਦੇ ਦੇ, ਜੇ ਨਾ ਦੇਗਾ ਤੇ ਕੱਲ ਸਾਨੂੰ ਕੋਈ ਵੱਡਾ ਐਕਸ਼ਨ ਦੇ ਵਿੱਚ ਆਣਾ ਪਏਗਾ। ਔਰ ਇਸ ਕਰਕੇ ਮੈਂ ਉਮੀਦ ਕਰਨਾ ਕਿ ਪ੍ਰਸ਼ਾਸਨ ਪਹਿਲਾਂ ਹੀ ਠੀਕ ਹੋ ਜਾਏਗਾ, ਜੇ ਨਾ ਠੀਕ ਹੋਇਆ ਤਾਂ ਅਸੀਂ ਆਪਣਾ ਰਾਹ ਅਖਤਿਆਰ ਕਰਾਂਗੇ।
ਮੇਰੀ ਮਜਬੂਰੀ ਆ ਜੀ, ਮੇਰੇ ਤੇ ਐਮਐਲਏ ਦਾ ਪ੍ਰੈਸ਼ਰ ਆ ਜੀ। ਜਿਹੜਾ ਮੈਂ ਡਿਪਟੀ ਸਾਹਿਬ ਨੂੰ ਪੁੱਛਣਾ ਚਾਹਣਾ ਵੀ ਸਰਕਾਰ ਤੁਹਾਨੂੰ ਤਨਖਾਹ ਦਿੰਦੀ, ਤਨਖਾਹ ਤਾਂ ਐਮਐਲਏ ਨੇ ਦੇਣੀ ਨਹੀਂ ਜੀ। ਐਮਐਲਏ ਦੇ ਤਾਂ ਢਾਈ ਸਾਲ ਹੈਗੇ, ਆਇਆ ਤੇ ਗਿਆ। ਉਸ ਤੋਂ ਬਾਅਦ ਇਹ ਸਾਡੀ ਗਵਰਨਮੈਂਟ ਅਕਾਲੀ ਦਲ 'ਚ ਵੀ ਐਸਐਚਓ ਲੱਗਾ ਰਿਹਾ ਜਤਿੰਦਰ ਸਿੰਘ। ਅਸੀਂ ਅਫਸਰ ਸਾਹਿਬਾਨ ਨੂੰ, ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਇਹ ਜਿਹਾ ਮਾਹੌਲ ਨਾ ਬਣਾਓ, ਜਿਵੇਂ ਜੋਸਨ ਸਾਹਿਬ ਨੇ ਕਿਹਾ। ਨਹੀਂ ਵੱਲ ਸਾਨੂੰ ਵੀ ਸਾਰੇ ਆਉਂਦੇ ਆ। ਅੱਜ ਤਾਂ ਅਸੀਂ ਸ਼ਾਰਟ ਟਾਈਮ ਤੇ ਪੰਜ ਚਾਰ ਜਣੇ ਆਏ ਆਗੂ, ਕੱਲ ਨੂੰ ਫਿਰ ਅਸੀਂ ਆਪਦੀ ਤਿਆਰੀ ਨਾਲ ਆਵਾਂਗੇ।
ਹੁਣ ਬਿਨਾਂ ਵਜ੍ਹਾ ਤੋਂ ਐਨਓਸੀਆਂ ਰੁਕੀਆਂ। ਹੁਣ ਕਹਿੰਦੇ ਕਦੇ ਆਂਦੇ ਤਿੰਨ ਲੈ ਲਓ, ਕਦੇ ਆਂਦੇ ਚਾਰ ਲੈ ਲਓ। ਇਹਨਾਂ ਦੀਆਂ ਗਿਆਰਾਂ ਫਾਈਲਾਂ ਹੁਣ ਸਾਨੂੰ ਆਂਦੇ ਵੀ ਰੁਕੋ ਤੁਹਾਨੂੰ ਦਿੰਦੇ। ਹੁਣ ਅੰਦਰ ਫੜ ਕੇ ਲੈ ਗਏ, ਜਿੰਨਾ ਚਿਰ ਨਹੀਂ ਦਿੰਦੇ ਓਨਾ ਚਿਰ ਅਸੀਂ ਇੱਥੇ ਬੈਠੇ ਹਾਂ। ਜੇ ਨਾ ਦੇਣਗੇ ਫਿਰ ਕੋਈ ਹੋਰ ਹੱਲ ਬਾਰੇ ਸੋਚਾਂਗੇ ਅਸੀਂ।
ਜੀ।
ਅਸੀਂ ਸਵੇਰ ਦੇ ਦਸ ਵਜੇ ਦੇ ਇੱਥੇ ਬੈਠੇ ਹਾਂ। ਐਨ ਸਾਰਿਆਂ ਤੋਂ ਸਾਈਨ ਹੋ ਗਏ ਆ, ਜੇਈ ਤੋਂ ਹੋ ਗਏ ਆ, ਜੇਈ ਸਾਹਿਬ ਤੋਂ, ਏਪੀਓ ਤੋਂ, ਸੈਕਟਰੀ ਤੋਂ, ਸੈਕਟਰੀ ਪੰਚਾਇਤ ਤੋਂ, ਪਟਵਾਰੀ ਤੋਂ। ਪੰਚਾਇਤ ਅਫਸਰ ਨੇ ਸਾਥੋਂ ਫਾਈਲਾਂ ਫੜ ਲਈਆਂ ਵੀ ਆਹ ਅਸੀਂ ਇੱਕ ਵਜੇ ਵੀ ਅਸੀਂ ਸਾਈਨ ਕਰਕੇ ਤੁਹਾਨੂੰ ਐਨਓਸੀ ਦਿੰਦੇ ਹਾਂ। ਉਸ ਤੋਂ ਬਾਅਦ ਸਾਨੂੰ ਜਦੋਂ ਮੈਂ ਗਿਆ, ਇੱਕ ਅੱਧੇ ਘੰਟੇ ਉੱਥੇ ਬੈਠਾ ਰਿਹਾ, ਮੈਂ ਕਿਹਾ ਦੱਸੋ ਸਾਨੂੰ। ਉਦੋਂ ਸਾਨੂੰ ਆਂਹਦੇ ਵੀ ਤੁਹਾਡੀਆਂ ਫਾਈਲਾਂ ਪਤਾ ਨਹੀਂ ਕਿੱਧਰ ਗਈਆਂ, ਇੱਥੇ ਹੋਣੀਆਂ ਉੱਥੇ। ਮੈਂ ਕਿਹਾ ਤੁਹਾਨੂੰ ਤਾਂ ਫੜਾਈਆਂ ਹੁਣ। ਫਿਰ ਮੈਨੂੰ ਇੱਥੋਂ ਪਤਾ ਲੱਗਿਆ ਵੀ ਚੌਵੀ ਫਾਈਲਾਂ ਸਾਡੀਆਂ ਨਹੀਂ ਦੇ ਰਹੇ, ਕਿਉਂਕਿ ਉੱਥੇ ਪਿੰਡੋਂ ਐਮਐਲਏ ਸਾਹਿਬ ਨੇ ਲਿਸਟ ਭੇਜੀ ਵੀ ਇਹਨਾਂ ਨੂੰ ਵੀ ਆਹ ਪਿੰਡਾਂ ਦੀਆਂ ਫਾਈਲਾਂ ਆਪਾਂ ਰੋਕਣੀਆਂ। ਰੋਕਣ ਦਾ ਕਾਰਨ ਇਹ ਆ ਵੀ ਸਾਡੇ ਪਿੰਡਾਂ 'ਚੋਂ ਵੋਟ ਵਧੀ ਆ ਅਕਾਲੀ ਦਲ ਦੀ, ਇਸ ਕਰਕੇ ਜਿਹੜਾ ਇਹ ਇਹਨਾਂ ਨੂੰ ਇਹ ਗੁੱਸਾ ਹੈ ਵੀ ਇਹ ਪਿੰਡਾਂ ਦੇ ਵਿੱਚੋਂ ਵੋਟ ਵਧੀ ਹੈ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਐਨਓਸੀ ਅਸੀਂ ਦੇਣੀ ਨਹੀਂ, ਸਾਈਕਲ ਇਲੈਕਸ਼ਨ ਨਹੀਂ ਹੋਣ ਦੇਣਾ। ਤੇ ਉਸ ਤੋਂ ਬਾਅਦ ਅਸੀਂ ਇੱਥੇ ਆਏ ਆ, ਜੋਸ਼ਨ ਸਾਹਿਬ ਆਏ ਆ, ਕਾਕਾ ਜੀ ਆਏ, ਬੀਜੇਪੀ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ ਸਾਡੇ, ਇਹ ਬੱਬੂ ਜੈਮਲਾ ਵਾਲਾ ਜੋ ਪ੍ਰਧਾਨ ਨੇ ਜ਼ਿਲ੍ਹੇ ਦੇ ਅਕਾਲੀ ਦਲ ਦੇ। ਉਹ ਵੇਖੋ ਤੁਸੀਂ ਵੀ ਇਹ ਇੱਥੇ ਬੈਠੇ ਆ, ਅੰਦਰ ਐਸਐਚਓ ਆਇਆ, ਉਹ ਆਖੇ ਬਾਹਰ ਨਿਕਲੋ। ਉਦੋਂ ਅਸੀਂ ਬਾਹਰ ਅਸੀਂ ਆਖਿਆ ਵੀ ਅਸੀਂ ਇੱਥੇ ਦਫ਼ਤਰ ਸਰਕਾਰੀ ਹੈ, ਇਹਦੇ ਵਿੱਚ ਕੀ ਹੈ ਵੀ ਅਸੀਂ ਪਬਲਿਕ ਦਾ ਦਫ਼ਤਰ ਹੈ ਇਹ। ਫਿਰ ਡੀਐਸਪੀ ਆ ਗਿਆ ਜਤਿੰਦਰ ਸਿੰਘ, ਉਹਨੇ ਕਸਰ ਕੋਈ ਨਹੀਂ ਛੱਡੀ, ਧੱਕੋ ਧੱਕੀ ਹੋਣ ਵਾਲੀ ਸਭ ਕੁਝ ਉਹਨੇ ਆਪਦਾ ਕਿਹਾ, ਦਬ ਦਬ ਦਬਕੇ ਵੀ ਮਾਰੇ। ਜੋਸ਼ਨ ਸਾਹਿਬ ਨੇ ਫਿਰ ਸਖਤੀ ਨਾਲ ਵੀ ਕਿਹਾ ਵੀ ਅਸੀਂ ਫਿਰ ਇੱਥੇ ਹੀ ਬਹਿ ਜਾਂਗੇ ਥੱਲੇ। ਫਿਰ ਨਹੀਂ ਚਲੋ ਬਾਹਰ, ਅਖੀਰ ਨੂੰ ਜੀ ਇਹਨਾਂ ਨੇ ਬਾਹਰ ਕੱਢਤਾ। ਆਹ ਹੁਣ ਅਸੀਂ ਬੈਠੇ ਹਾਂ ਧਰਨਾ ਲਾ ਕੇ ਇੱਥੇ, ਤੇ ਕੋਈ ਸਾਨੂੰ ਐਨਓਸੀ ਨਹੀਂ ਦੇ ਰਹੇ। ਫਾਈਲਾਂ ਫੇਰ ਫੜ ਕੇ ਲੈ ਗਏ ਆ। ਸਾਡੀਆਂ ਗਿਆਰਾਂ ਫਾਈਲਾਂ, ਹੋਰ ਪਿੰਡਾਂ ਦੀਆਂ ਵੀ ਹੈਗੀਆਂ, ਰਤੇ ਥੇੜ ਦੀਆਂ ਵੀ ਨਾਲ ਹੈ, ਸਾਡੇ ਆਲਮਕੇ ਦੀ ਵੀ ਹੈ।
ਆ ਸਾਰੇ ਫਿਰਦੇ ਜੀ, ਆ ਸਾਰੇ।
ਵੇਖੋ ਕਿਸੇ ਦੀ ਇਹਨਾਂ ਫਾਈਲ ਨਹੀਂ ਦੇ ਰਹੇ ਹੁਣ, ਇਹ ਐਨਓਸੀ ਨਹੀਂ ਦੇ ਰਹੇ ਕਿਸੇ ਵੀ ਬੰਦੇ ਨੂੰ।
ਇਹ ਜੀ ਛੇ ਵੱਜਣ ਵਾਲੇ ਹੈਗੇ ਆ, ਕੀ ਉਮੀਦ ਹੈਗੀ ਵੀ ਐਨਓਸੀ ਦੇ ਦੇਣਗੇ?
ਐਨਓਸੀ ਸਾਨੂੰ ਉਮੀਦ ਨਹੀਂ ਵੀ ਇਹ ਦੇਣਗੇ, ਕਿਉਂਕਿ ਇਹ ਸਾਨੂੰ ਕਦੇ ਬੁਲਾਰੇ ਲਾਉਂਦੇ, ਤੁਸੀਂ ਐਫੀਡੇਵਿਟ ਲਾ ਦਿਓ, ਤੁਸੀਂ ਉਹ ਕੁਛ ਨਹੀਂ, ਕੱਲ੍ਹ ਨੂੰ ਜਿਹੜੇ ਫਾਈਲਾਂ ਰਿਜੈਕਟ ਕਰਨੀਆਂ। ਵੇਖੋ ਮੈਨੂੰ ਪਹਿਲਾਂ ਪਤਾ ਸੀ, ਮੈਂ ਪਰਸੋਂ ਹੀ ਆਸਟ੍ਰੇਲੀਆ ਤੋਂ ਆਇਆ, ਉਦੋਂ ਵੀ ਸਾਨੂੰ ਪਤਾ ਲੱਗ ਗਿਆ ਸੀ ਵੀ ਐਤਕੀ ਰਿਜੈਕਟ ਕਰਾਉਣਗੇ ਸਾਡੀਆਂ, ਸਾਡੇ ਕੋਲੇ ਖਬਰ ਪਹੁੰਚ ਗਈਆਂ ਸੀ, ਤਾਂ ਹੀ ਮੈਂ ਆਇਆ ਸੀ। ਮੈਂ ਇਸੇ ਗੱਲੋਂ ਹੀ, ਜੇ ਮੈਂ ਨਾ ਆਉਂਦਾ ਫਿਰ ਤਾਂ ਸੌਖਾ ਹੀ ਇਹਨਾਂ ਨੇ ਕਰਾ ਦੇਣੀ ਰਿਜੈਕਟ। ਪਰ ਹੁਣ ਅਸੀਂ ਤਕੜਾ ਐਕਸ਼ਨ ਕੱਲ੍ਹ ਨੂੰ ਲਵਾਂਗੇ, ਸਾਰੇ ਅਫਸਰਾਂ ਨਾਲ ਵੀ ਗੱਲ ਕਰਾਂਗੇ। ਹੁਣ ਵੀ ਜੋਸ਼ਨ ਸਾਹਿਬ ਨੇ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਹੈ, ਐਸਐਸਪੀ ਨਾਲ ਵੀ ਗੱਲ ਕੀਤੀ ਹੈ ਵੀ ਆਹ ਇਹਨਾਂ ਦਾ ਬਿਹੇਵੀਅਰ ਤੁਹਾਡੀ ਪੁਲਿਸ ਦਾ, ਤੇ ਕੱਲ੍ਹ ਨੂੰ ਕੋਈ ਪੰਗਾ ਪਏਗਾ ਤਾਂ ਫਿਰ ਤੁਸੀਂ ਇਹ ਨਾ ਆਖਿਓ ਵੀ ਇਹ ਜ਼ਿੰਮੇਵਾਰੀ ਤੁਹਾਡੀ ਹੋਏਗੀ। ਤੇ ਕੱਲ੍ਹ ਨੂੰ ਅਸੀਂ ਤਕੜੇ ਹੋ ਕੇ ਫਿਰ ਲਿਆ ਕੇ ਬੰਦੇ ਇੱਥੇ ਧਰਨਾ ਇਹਦੇ ਬਾਹਰ ਚਲਾਵਾਂਗੇ, ਔਰ ਜੇ ਕੱਲ੍ਹ ਨੂੰ ਫਾਈਲਾਂ ਦੇਣੀਆਂ, ਲਾਸਟ ਦੇਣਾ, ਤੇ ਉੱਥੇ ਬੁਰੀ ਹਾਲਤ ਹੋਣੀ ਹੈ। ਕੋਈ ਪਾਣੀ ਦਾ ਇੱਥੇ ਅਰੇਂਜਮੈਂਟ ਨਹੀਂ। ਤੇ ਭਗਵੰਤ ਮਾਨ ਦਾ ਸਾਡੀ ਸਰਕਾਰ ਬਹੁਤ ਵਧੀਆ ਚੱਲ ਰਹੀ ਹੈ। ਉਧਰੋਂ ਐਮਐਲਏ ਸਾਹਿਬ ਇਹ ਕਹਿ ਰਹੇ ਆ ਵੀ ਇਹ ਤਾਂ ਜੀ ਬੜਾ ਕੇ ਅਸੀਂ ਤਾਂ ਅਕਾਲੀ ਦਲ ਨੇ ਕਾਂਗਰਸ ਨੇ ਪਹਿਲਾਂ ਕੀਤੀਆਂ ਫਾਈਲਾਂ ਕੈਂਸਲ। ਦੱਸੇ ਸਾਡੇ ਕੋਲ ਰਿਕਾਰਡ ਦੇ ਵਿੱਚ ਹੈ ਸਭ ਕੁਝ, ਇੱਕ ਵੀ ਦੱਸਦੇ ਵੀ ਕੋਈ ਸੀ ਰਿਜੈਕਟ ਹੋਈ ਹੋਵੇ।
ਉਹ ਦੇ ਦੇਣੀਆਂ ਚਾਹੀਦੀਆਂ ਨੇ।
ਸੁਰਜੀਤ ਸਿੰਘ ਚੱਕ ਮੌਲਦੀਨ ਵਾਲਾ।
ਸਾਰੀਆਂ ਮਿਲ ਗਈਆਂ, ਹੁਣ ਐਵੇਂ ਦੋਸ਼ ਲਾਵਾਂ ਵੀ ਨਹੀਂ ਮਿਲੀਆਂ। ਦੋ ਤਿੰਨ ਪਿੰਡਾਂ ਦੀਆਂ ਰਹਿ ਗਈਆਂ, ਉਹ ਦੇ ਦੇਣੀਆਂ ਚਾਹੀਦੀਆਂ ਨੇ। ਜੋ ਚੇਅਰਮੈਨ ਸਾਹਿਬ ਦੀਆਂ ਬਾਰਾਂ ਕੁ ਫਾਈਲਾਂ ਨੇ, ਗਿਆਰਾਂ, ਦੋ ਪਿੰਡਾਂ ਦੀ ਹੋਰ ਨੇ।
ਇਹ ਲੱਗਦਾ ਜੀ ਜਿਹੜੀਆਂ ਹੁਣ ਛੇ ਵੱਜ ਗਏ, ਇਸ ਤੋਂ ਬਾਅਦ ਦੇ ਦੇਣਗੇ ਫਾਈਲਾਂ ਜੀ?
ਹੁਣ ਆਹ ਦੋ ਆਵਾਜ਼ਾਂ ਤਾਂ ਵੱਜੀਆਂ ਜਾਨੀ ਸਰ, ਹੁਣ ਦਸ ਫਾਈਲਾਂ ਨੇ, ਹੁਣ ਪਤਾ ਨਹੀਂ ਕਿੰਨੀਆਂ ਆਵਾਜ਼ਾਂ ਵੱਜਦੀਆਂ।
ਠੀਕ ਹੈ।
ਧਰਨਾ ਕਵਰ ਕਰਨ ਦੌਰਾਨ ਚਾਹੇ ਪ੍ਰਸ਼ਾਸਨ ਵੱਲੋਂ ਧਰਨਾਕਾਰੀਆਂ ਦੇ ਬੰਦਿਆਂ ਨੂੰ ਐਨਓਸੀ ਲਈ ਆਵਾਜ਼ਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ, ਪਰ ਧਰਨਾਕਾਰੀਆਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਉਹਨਾਂ ਨੂੰ ਸਾਰੀਆਂ ਐਨਓਸੀ ਜਾਰੀ ਨਹੀਂ ਹੋਣਗੀਆਂ, ਉਨੀ ਦੇਰ ਤੱਕ ਉਹ ਧਰਨੇ ਤੇ ਬੈਠੇ ਰਹਿਣਗੇ। Theth Punjabi Tv ਲਈ ਹਰਪ੍ਰੀਤ ਮੈਮੀ, ਜਲਾਲਾਬਾਦ।